ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ। ਥੋੜੇ ਜਿਹੇ ਗੈਪ ਤੋਂ ਬਾਅਦ ਜੁੜੇ ਆ, ਕੁਝ ਰੁਝੇਵਿਆਂ ਕਰਕੇ ਵੀਡੀਓਜ਼ ਕਈ ਵਾਰੀ ਲੇਟ ਹੋ ਜਾਂਦੀਆਂ, ਪਰ ਕੋਸ਼ਿਸ਼ ਜਿਹੜੀ ਮੇਰੀ ਅਕਸਰ ਰਹਿੰਦੀ ਆ ਕਿ ਜਿੰਨੀਆਂ ਮੈਂ ਵੱਧ ਤੋਂ ਵੱਧ ਵੀਡੀਓਜ਼ ਅਪਲੋਡ ਕਰ ਸਕਾਂ ਤੁਹਾਡੇ ਲਈ, ਓਨੀਆਂ ਕਰਾਂ। ਸੋ ਕੋਈ ਗੱਲ ਨਹੀਂ ਜੀ, ਆਪਾਂ ਜਾਰੀ ਰੱਖਦੇ ਹਾਂ ਇਸ ਸਿਲਸਿਲੇ ਨੂੰ। ਅੱਜ ਬਹੁਤ ਵਧੀਆ ਵਿਸ਼ਾ ਤੁਹਾਡੇ ਲਈ ਲੈ ਕੇ ਆਇਆ, ਮਿਲਦੀਆਂ ਜੁਲਦੀਆਂ ਗੱਲਾਂ ਹੋਣਗੀਆਂ ਪਰ ਵੱਖਰੀ ਮੋਟੀਵੇਸ਼ਨ ਦੇ ਨਾਲ। ਅੱਜ ਗੱਲ ਕਰਨੀ ਹੈ ਜੀ ਤਿੰਨ ਜਿਹੜੀਆਂ ਜੇਲ੍ਹਾਂ ਕਹਿ ਸਕਦੇ ਹਾਂ, ਤਿੰਨ ਤਰ੍ਹਾਂ ਦੀਆਂ ਜੇਲ੍ਹਾਂ ਆਪਾਂ ਹੰਢਾ ਰਹੇ ਹਾਂ ਤਕਰੀਬਨ ਸਾਰੇ ਇਨਸਾਨ। ਇਹ ਆਪਣਾ ਪਿੱਛਾ ਨਹੀਂ ਛੱਡਦੀਆਂ। ਇਹ ਜੇਲ੍ਹਾਂ ਕਿਹੜੀਆਂ ਨੇ ਸੋਚੋ, ਕਈ ਤਰ੍ਹਾਂ ਦੀਆਂ ਜੇਲ੍ਹਾਂ ਹੋ ਸਕਦੀਆਂ, ਤਿੰਨ ਬਾਰੇ ਗੱਲ ਕਰੂੰਗਾ। ਆਪਾਂ ਸਾਰਿਆਂ ਨੂੰ ਇਹਦੇ ਵਿੱਚੋਂ ਬਾਹਰ ਆਉਣ ਦੀ ਲੋੜ ਆ ਜੇ ਜ਼ਿੰਦਗੀ ਦਾ ਆਨੰਦ ਲੈਣਾ ਚਾਹੁੰਦੇ ਆ, ਜ਼ਿੰਦਗੀ ਨੂੰ ਖੁੱਲ੍ਹ ਕੇ ਜੇ ਆਪਾਂ ਜਿਉਣਾ ਚਾਹੁੰਦੇ ਆ ਤਾਂ ਇਹ ਤਿੰਨ ਕੈਦਾਂ ਵਿੱਚੋਂ ਬਾਹਰ ਆਜੋ। ਆਜੋ ਕਰਦੇ ਆ ਇਹ ਕੈਦਾਂ ਬਾਰੇ ਗੱਲਬਾਤ। ਪਹਿਲੀ ਕੈਦ ਆਪਾਂ ਹੰਢਾਉਂਦੇ ਆ ਜੀ, ਲੋਕ ਕੀ ਕਹਿਣਗੇ, ਦੁਨੀਆ ਕੀ ਕਹੂਗੀ ਮੇਰੇ ਬਾਰੇ, ਮੈਂ ਆਹ ਕੱਪੜਾ ਪਾ ਲਿਆ, ਮੈਂ ਆਹ ਰੰਗ ਪਾ ਲਿਆ, ਹਾਏ ਮੈਂ ਕਿੱਦਾਂ ਦਾ ਲੱਗਦਾ ਹੋਊਂਗਾ, ਕਿੱਦਾਂ ਦੀ ਲੱਗਦੀ ਹੋਊਂਗੀ, ਲੋਕ ਮੇਰੇ ਤੇ ਹੱਸ ਹੀ ਨਾ ਪੈਣ। ਅਗਲੇ ਨੂੰ ਭਾਵੇਂ ਤੁਸੀਂ ਵਧੀਆ ਲੱਗਦੇ ਹੋਵੋ, ਤੁਸੀਂ ਆਪ ਹੀ ਸਾਰਾ ਕੁਝ ਸੋਚੀ ਜਾਂਦੇ ਹੋ। ਸੋ ਆਪਾਂ ਆਪਣੇ ਲਈ ਘੱਟ ਜਿਉਂਦੇ ਹਾਂ, ਲੋਕਾਂ ਲਈ ਵੱਧ ਜਿਉਂਦੇ ਹਾਂ। ਇਸ ਪੁਆਇੰਟ ਨੂੰ ਕਈ ਤਰੀਕੇ ਦੇ ਨਾਲ ਬਿਆਨ ਕੀਤਾ ਜਾ ਸਕਦਾ। ਇੱਕ ਹੋਰ ਉਦਾਹਰਨ ਦਿੰਦਾ। ਅੱਜ ਕੱਲ੍ਹ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਗਏ, ਆਪਾਂ ਪੜ੍ਹਾਈਆਂ ਕੋਈ ਹੋਰ ਕੀਤੀਆਂ, ਕੰਮ ਕੋਈ ਹੋਰ ਕਰਨੇ ਪੈ ਰਹੇ ਆ। ਆਪਾਂ ਕਈ ਵਾਰ ਦੇਖਦੇ ਹਾਂ ਵੀ ਬਹੁਤ ਪੜ੍ਹਿਆ ਲਿਖਿਆ ਬੰਦਾ, ਇੱਕ PhD ਕੀਤਾ ਬੰਦਾ ਕੱਪੜਿਆਂ ਦੀ ਦੁਕਾਨ ਖੋਲ੍ਹ ਕੇ ਬੈਠਾ, ਕਿਸੇ ਨੇ ਸਟਰੀਟ ਫੂਡ ਲਗਾ ਲਈ, ਹੈ ਨਾ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਆਪਾਂ ਪੈਸਾ ਕਮਾ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਰੁਜ਼ਗਾਰ ਬਣਾਇਆ ਆਪਾਂ ਆਪਣਾ। ਜਿਹੜੇ ਬੰਦੇ ਬੇਝਿਜਕ ਹੋ ਕੇ ਲੱਗੇ ਹੋਏ ਨੇ ਉਹ ਬੰਦੇ ਕਾਮਯਾਬ ਹੋ ਰਹੇ ਨੇ, ਅੱਗੇ ਵਧ ਰਹੇ ਨੇ। ਜਿਹੜੇ ਬੰਦੇ ਇਹੀ ਸੋਚੀ ਜਾਂਦੇ ਵੀ ਯਾਰ ਲੋਕ ਕਹਿਣਗੇ ਲੈ ਇੰਨਾ ਪੜ੍ਹ ਲਿਖ ਕੇ ਇਹਨੇ ਰੇਹੜੀ ਲਾ ਲਈ ਹੁਣ, ਤਾਂ ਉਹ ਬੰਦੇ ਹਮੇਸ਼ਾ ਪਿੱਛੇ ਰਹਿ ਜਾਂਦੇ ਆ। ਸੋ ਲੋਕਾਂ ਬਾਰੇ ਜੇ ਸੋਚਣ ਲੱਗੋਗੇ ਨਾ ਤਾਂ ਤੁਸੀਂ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਤੁਹਾਨੂੰ ਇੱਕ ਕਹਾਣੀ ਜਿਹੜੀ ਮੈਂ ਛੋਟੇ ਹੁੰਦੇ ਆਪਾਂ ਸਾਰਿਆਂ ਨੇ ਸੁਣੀ ਆ, ਦੁਬਾਰਾ ਯਾਦ ਕਰਾਉਣਾ ਲੋਕਾਂ ਦੇ ਲਈ। ਇੱਕ ਪਿਓ ਪੁੱਤ ਤੁਰੇ ਜਾਂਦੇ ਹੁੰਦੇ ਆ, ਨਾਲ ਸ਼ਾਇਦ ਉਹਨਾਂ ਦੇ ਖੱਚਰ ਹੁੰਦਾ ਵਾ। ਤਾਂ ਲੋਕ ਕਹਿੰਦੇ ਨੇ ਵੀ ਕਿੰਨੇ ਪਾਗਲ ਨੇ, ਖੱਚਰ ਦੇ ਉੱਪਰ ਕਿਉਂ ਨਹੀਂ ਬੈਠ ਜਾਂਦੇ, ਤੁਰੇ ਹੀ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਪਿਓ ਹੁੰਦਾ ਆਪਣੇ ਬੱਚੇ ਦੇ ਨਾਲ ਜਾ ਰਿਹਾ ਹੁੰਦਾ, ਉਹ ਆਪ ਖੱਚਰ ਦੇ ਉੱਤੇ ਬਹਿ ਜਾਂਦਾ, ਜਿਹੜਾ ਬੱਚਾ ਹੁੰਦਾ ਉਹ ਨਾਲ ਤੁਰਨ ਲੱਗ ਜਾਂਦਾ। ਤਾਂ ਲੋਕ ਕਹਿੰਦੇ ਆ ਕਿੰਨਾ ਜ਼ਾਲਮ ਬਾਪ ਆ, ਬੱਚੇ ਨੂੰ ਤੋਰੀ ਜਾਂਦਾ, ਆਪ ਉੱਪਰ ਬੈਠਾ। ਇਹ ਸੁਣ ਕੇ ਪਿਓ ਆਪ ਥੱਲੇ ਉਤਰ ਜਾਂਦਾ, ਬੱਚੇ ਨੂੰ ਬਿਠਾ ਦਿੰਦਾ। ਫਿਰ ਲੋਕ ਕਹਿੰਦੇ ਆ ਵੀ ਕਿਹੋ ਜਿਹਾ ਯਾਰ ਇਹ ਬੱਚਾ ਵਾ, ਆਪਣੇ ਪਿਓ ਨੂੰ ਤੋਰੀ ਜਾਂਦਾ ਵਾ ਤੇ ਆਪ ਟੌਰ ਨਾਲ ਉੱਤੇ ਬੈਠਾ ਵਾ। ਚਲੋ ਇਹ ਸੁਣ ਕੇ ਉਹ ਪਿਓ ਨੂੰ ਵੀ ਉੱਤੇ ਬਿਠਾ ਲੈਂਦਾ, ਜਾਣੀ ਕਿ ਦੋਨੋਂ ਹੀ ਉੱਪਰ ਬਹਿ ਜਾਂਦੇ ਆ ਖੱਚਰ ਦੇ। ਤਾਂ ਲੋਕ ਕਹਿੰਦੇ ਆ ਕਿੰਨੇ ਜ਼ਾਲਮ ਨੇ, ਇੱਕ ਜਾਨਵਰ ਤੇ ਜ਼ੁਲਮ ਕਰ ਰਹੇ ਆ, ਇੱਕ ਕਮਜ਼ੋਰ ਜਿਹਾ ਖੱਚਰ ਆ ਉੱਤੇ ਦੋਨੋਂ ਹੀ ਚੜ੍ਹ ਗਏ। ਸੋ ਲੋਕਾਂ ਨੇ ਕਿਸੇ ਪਾਸੇ ਵੀ ਤੁਹਾਨੂੰ ਜਿਉਣ ਨਹੀਂ ਦੇਣਾ, ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ, ਇਸ ਜੇਲ੍ਹ ਦੇ ਵਿੱਚੋਂ ਬਾਹਰ ਆਓ ਕਿ ਕੋਈ ਕੀ ਕਹੂਗਾ।
ਦੂਜੀ ਜਿਹੜੀ ਜੇਲ੍ਹ ਆਪਾਂ ਹੰਢਾਉਂਦੇ ਆ, ਉਹ ਆ ਆਪਣੇ ਬੀਤੇ ਹੋਏ ਸਮੇਂ ਦੀ, ਪਾਸਟ ਦੀ ਜੇਲ੍ਹ। ਇਹਦੇ ਵਿੱਚੋਂ ਵੀ ਆਪਾਂ ਕਦੇ ਬਾਹਰ ਨਹੀਂ ਆਉਂਦੇ ਤੇ ਬੜੇ ਤੁਹਾਡੇ ਦੁੱਖਾਂ ਦਾ ਕਾਰਨ ਤੁਹਾਡਾ ਪਾਸਟ ਬਣਿਆ ਹੋਇਆ। ਆਪਾਂ ਪ੍ਰੈਜ਼ੈਂਟ ਬਾਰੇ ਨਹੀਂ ਸੋਚ ਰਹੇ, ਜਾਂ ਤਾਂ ਆਪਾਂ ਨੂੰ ਪਾਸਟ ਨੇ ਦੁੱਖਾਂ ਵਿੱਚ ਪਾਇਆ ਹੋਇਆ ਜਾਂ ਫਿਊਚਰ ਨੇ ਦੁੱਖਾਂ ਦੇ ਵਿੱਚ ਪਾਇਆ ਹੋਇਆ। ਅੱਜ ਆਪਾਂ ਕਿਵੇਂ ਵਧੀਆ ਬਣਾ ਸਕਦੇ ਆ, ਇਹ ਨਹੀਂ ਆਪਾਂ ਗੌਰ ਕਰ ਰਹੇ। ਪਾਸਟ ਆਪਾਂ ਨੂੰ ਜ਼ਿਆਦਾ ਤੰਗ ਕਰਦਾ ਕਿ ਯਾਰ ਉਹ ਦਿਨ ਵਧੀਆ ਸੀਗੇ, ਦਿਨ ਕਿਉਂ ਨਹੀਂ ਵਾਪਸ ਆ ਸਕਦੇ। ਆਪਾਂ ਕਹੀ ਜਾਂਦੇ ਹਾਏ ਯਾਰ ਜ਼ਿੰਦਗੀ 'ਚ ਰਿਵਾਈਂਡ ਦਾ ਬਟਨ ਕਿਉਂ ਨਹੀਂ ਹੈਗਾ, ਅਸੀਂ ਜ਼ਿੰਦਗੀ ਨੂੰ ਪਿੱਛੇ ਲੈ ਕੇ ਜਾ ਸਕਦੇ। ਸਾਡਾ ਸਕੂਲ ਦਾ ਸਮਾਂ ਬਹੁਤ ਵਧੀਆ ਸੀ, ਸਾਡਾ ਕਾਲਜ ਦਾ ਸਮਾਂ ਬਹੁਤ ਵਧੀਆ ਸੀ, ਜਾਂ ਉਹ ਫਲਾਣੀ ਜਗ੍ਹਾ 'ਤੇ ਜਦੋਂ ਕੰਮ ਕਰਦੇ ਸੀ ਉਹ ਥਾਂ ਬਹੁਤ ਵਧੀਆ ਸੀ। ਪਰ ਇਹ ਵੀ ਹੋ ਸਕਦਾ ਕਿ ਜਦੋਂ ਤੁਸੀਂ ਉੱਥੇ ਸੀਗੇ ਤੁਸੀਂ ਉਸ ਸਮੇਂ ਨੂੰ ਵੀ ਨਿੰਦਦੇ ਹੋਵੋ, ਅੱਜ ਉਹ ਸਮਾਂ ਹੱਥੋਂ ਲੰਘ ਗਿਆ ਤੇ ਤੁਹਾਨੂੰ ਉਹ ਚੰਗਾ ਲੱਗਣ ਲੱਗ ਗਿਆ। ਸੋ ਅੱਜ ਨਾਲ ਵੀ ਇੱਦਾਂ ਹੀ ਹੋਣਾ। ਅੱਜ ਜਿਹੜੇ ਸਮੇਂ ਨੂੰ ਤੁਸੀਂ ਮਾੜਾ ਕਹਿ ਰਹੇ ਹੋ, ਅੱਜ ਤੁਹਾਨੂੰ ਜੇ ਇਹ ਸਮਾਂ ਚੰਗਾ ਨਹੀਂ ਲੱਗ ਰਿਹਾ, ਹੋ ਸਕਦਾ ਕੱਲ੍ਹ ਨੂੰ ਇਹ ਵੀ ਪਾਸਟ ਬਣ ਕੇ ਤੁਹਾਨੂੰ ਤੰਗ ਕਰੇ। ਸੋ ਜਿਹੜਾ ਵੀ ਸਮਾਂ ਵਾ ਉਹਨੂੰ ਇੰਜੋਏ ਕਰੋ, ਉਹਦਾ ਆਨੰਦ ਲਓ, ਉਹਦਾ ਸ਼ੁਕਰਾਨਾ ਕਰੋ। ਸੁੱਖ ਦੁੱਖ ਪਹਿਲਾਂ ਵੀ ਆਉਂਦੇ ਸੀ ਪਾਸਟ ਦੇ ਵਿੱਚ, ਇਹ ਨਹੀਂ ਕਿ ਸਾਰੇ ਦੁੱਖ ਹੀ ਆਏ ਤੁਹਾਨੂੰ ਸੁੱਖ ਨਹੀਂ ਆਇਆ। ਪ੍ਰੈਜ਼ੈਂਟ ਦੇ ਵਿੱਚ ਵੀ ਇੱਦਾਂ ਹੀ ਆ, ਸੁੱਖ ਵੀ ਨਾਲ ਨਾਲ ਚੱਲਣੇ ਆ, ਦੁੱਖ ਵੀ ਨਾਲ ਨਾਲ ਚੱਲਣੇ ਆ, ਤੇ ਫਿਊਚਰ ਦੇ ਵਿੱਚ ਵੀ ਇੱਦਾਂ ਹੀ ਰਹਿਣਾ ਵਾ। ਫਿਰ ਚਿੰਤਾ ਕਿਹੜੀ ਗੱਲ ਦੀ ਆ। ਤੀਜੀ ਇੱਕ ਜਿਹੜੀ ਕੈਦ ਆਪਾਂ ਹੰਢਾਉਂਦੇ ਆ ਕਿ ਅਸੀਂ ਨਾ ਬਦਲਾਅ ਤੋਂ ਡਰਦੇ ਆ, ਅਸੀਂ ਕੁਝ ਬਦਲਣਾ ਨਹੀਂ ਚਾਹੁੰਦੇ ਜ਼ਿੰਦਗੀ ਦੇ ਵਿੱਚ। ਅਸੀਂ ਲਕੀਰ ਦੇ ਫਕੀਰ ਬਣੇ ਹੋਏ ਆ ਕਿ ਜੋ ਚੱਲ ਰਿਹਾ ਜ਼ਿੰਦਗੀ 'ਚ, ਜਿੱਦਾਂ ਚੱਲ ਰਿਹਾ ਬਸ ਚੱਲੀ ਜਾਣ ਦਿਓ। ਇਹਦੀ ਵੀ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਆਪਣਾ ਘਰ ਹੁੰਦਾ ਨਾ, ਸਾਰਿਆਂ ਨੂੰ ਚੰਗਾ ਲੱਗਦਾ ਤੇ ਇਹ ਇੱਕ ਸੱਚਾਈ ਆ ਜੀ। ਅਸੀਂ ਜਿੰਨਾ ਮਰਜ਼ੀ ਕਿਤੇ ਘੁੰਮ ਆਈਏ ਦੁਨੀਆ ਦੇ ਉੱਤੇ, ਆਪਾਂ ਟਰੈਵਲ ਕਰ ਆਈਏ ਵੱਖੋ ਵੱਖ ਥਾਵਾਂ 'ਤੇ, ਅਸੀਂ ਆਪਣੀ ਫੈਮਿਲੀ ਦੇ ਨਾਲ ਘੁੰਮਣ ਫਿਰਨ ਚਲੇ ਜਾਈਏ, ਪਰ ਆਪਾਂ ਕਹਿੰਦੇ ਆ ਨਾ ਵੀ ਜਦੋਂ ਅਸੀਂ ਘਰੇ ਆ ਕੇ ਆਪਣੇ ਬੈੱਡ 'ਤੇ ਆਪਣੇ ਕਮਰੇ ਦੇ ਵਿੱਚ ਜਾ ਕੇ ਬਹਿੰਦੇ ਆ ਵੀ ਹੁਣ ਸਕੂਨ ਮਿਲਿਆ, ਹੁਣ ਆਰਾਮ ਮਿਲਿਆ। ਤੇ ਕਈ ਲੋਕ ਕਹਿਣਗੇ ਵੀ ਯਾਰ ਜੋ ਵੀ ਸੀਗਾ ਉੱਥੇ ਵੀ ਵਧੀਆ ਸੀ, ਆਪਣਾ ਘਰ ਵੀ ਵਧੀਆ। ਮਤਲਬ ਹਰ ਹਾਲਾਤ ਦੇ ਵਿੱਚ ਸਾਨੂੰ ਢਲਣਾ ਆਉਣਾ ਚਾਹੀਦਾ। ਕਈ ਲੋਕ ਨਾ ਜਦੋਂ ਬਾਹਰ ਜਾਂਦੇ ਨੇ ਕਿਤੇ, ਘਰ ਤੋਂ ਥੋੜ੍ਹੀ ਦੇਰ ਲਈ ਉਹਨਾਂ ਨੂੰ ਦੂਰ ਰਹਿਣਾ ਪੈ ਜਾਵੇ, ਉਹ ਬਿਮਾਰ ਹੋ ਜਾਂਦੇ ਨੇ। ਕਿਉਂ? ਕਿਉਂਕਿ ਉਹ ਬਦਲਾਅ ਨਹੀਂ ਝੱਲ ਸਕਦੇ। ਉਹ ਇੱਕ ਤਰ੍ਹਾਂ ਦੀ ਆਦਤ ਜਿਹੜੀ ਉਹ ਪਾਲ ਕੇ ਬੈਠੇ ਨੇ। ਪਰ ਮੈਂ ਕਹੂੰਗਾ ਜੀ ਦੇਖੋ, ਘਰ ਵਰਗੀ ਮੌਜ ਤਾਂ ਕਿਤੇ ਵੀ ਨਹੀਂ ਮਿਲਣੀ, ਪਰ ਬੰਦੇ ਨੂੰ ਆਪਣੇ ਆਪ ਨੂੰ ਨਾ ਇੰਨਾ ਕੁ ਮਜ਼ਬੂਤ ਬਣਾਉਣਾ ਚਾਹੀਦਾ ਵਾ ਵੀ ਉਹ ਜਿੱਥੇ ਵੀ ਜਾਵੇ ਉਹ ਘਰ ਵਰਗਾ ਮਾਹੌਲ ਹੀ ਬਣਾ ਲਵੇ, ਉਹਨੂੰ ਬਿਲਕੁਲ ਵੀ ਅਜੀਬ ਨਾ ਲੱਗੇ, ਉਹ ਅਜਨਬੀਆਂ ਵਾਲੀ ਫੀਲਿੰਗ ਉਹਨੂੰ ਕਿਤੇ ਵੀ ਨਾ ਆਵੇ। ਸੋ ਇੱਦਾਂ ਦਾ ਬਦਲਾਅ ਜਿਹੜਾ ਵਾ ਜ਼ਿੰਦਗੀ 'ਚ ਕਦੇ ਵੀ ਆਪਾਂ ਨੂੰ ਲਿਆਉਣਾ ਪਵੇ ਤੇ ਅਸੀਂ ਉਹਦੇ ਵਿੱਚ ਢਲ ਸਕੀਏ, ਅਸੀਂ ਆਪਣੇ ਆਪ ਨੂੰ ਇੱਦਾਂ ਦੇ ਬਣਾਉਣਾ। ਬਹੁਤ ਬਹੁਤ ਧੰਨਵਾਦ। ਅੱਜ ਇੰਨੀਆਂ ਕੁ ਗੱਲਾਂ ਕਬੂਲ ਕਰਿਓ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਜੀ ਇੱਕ ਹੋਰ ਨਵੀਂ ਮੋਟੀਵੇਸ਼ਨ, ਇੱਕ ਹੋਰ ਨਵਾਂ ਵਿਸ਼ਾ ਲੈ ਕੇ।